ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਪਾਤੜਾਂ ਵਿਖੇ ਲਾਰਸਨ ਸਿੰਗਲਾ, ਜੋ ਕਿ ਤਹਿਸੀਲਦਾਰ ਹੁਸ਼ਿਆਰਪੁਰ ਹਨ, ਉਹਨਾਂ ਨੇ ਯੂਪੀਐਸਸੀ ਦੀ ਪ੍ਰੀਖਿਆ ਪਾਸ ਕੀਤੀ ਹੈ। ਉਹਨਾਂ ਨੂੰ ਆਪਣੀ ਸ਼ੁਭਕਾਮਨਾਵਾਂ ਦੇਣ ਦੇ ਲਈ ਕੁਲਤਾਰ ਸਿੰਘ ਸੰਧਵਾਂ ਉਹਨਾਂ ਦੇ ਘਰੇ ਨਿਵਾਸ 'ਤੇ ਪਹੁੰਚੇ। ਇਸ ਮੌਕੇ ਤੇ ਉਹਨਾਂ ਦੇ ਨਾਲ ਸ਼ੁਤਰਾਣਾ ਹਲਕੇ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਅਤੇ ਇਲਾਕੇ ਦੇ ਪਤਵੰਤੇ ਲੋਕ ਹਾਜ਼ਰ ਸਨ। ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਪੰਜਾਬ ਸਰਕਾਰ ਲਗਾਤਾਰ ਨਸ਼ੇ ਨੂੰ ਖਤਮ ਕਰਨ ਦੇ ਲਈ ਤੇ ਪੰਜਾਬ ਪੁਲਿਸ ਲਗਾਤਾਰ ਯੁੱਧ ਨਸ਼ਿਆਂ ਦੇ ਵਿਰੁੱਧ ਕੰਮ ਕਰ ਰਹੀ ਹੈ, ਜਿਸ ਦੇ ਸਿੱਟੇ ਵੀ ਚੰਗੇ ਆ ਰਹੇ ਹੈ ਔਰ ਪੰਜਾਬ ਦਾ ਨੌਜਵਾਨ ਜਿਸ ਤਰ੍ਹਾਂ ਪੜ੍ਹਾਈ ਦੇ ਵਿੱਚ ਅੱਵਲ ਆ ਰਿਹਾ ਹੈ, ਜਿਸ ਤਰ੍ਹਾਂ ਲਾਰਸਨ ਸਿੰਗਲਾ ਨੇ ਮਿਸਾਇਲ ਕਾਇਮ ਕੀਤੀ ਹੈ, ਇਸ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ, ਉਹਨਾਂ ਨੇ ਉਹਨਾਂ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਪੰਜਾਬ ਸਰਕਾਰ ਨਸ਼ੇ ਨੂੰ ਖਤਮ ਕਰਕੇ ਹੀ ਰਹੇਗੀ।
ਦੇਖੋ ਜੀ, ਸਭ ਤੋਂ ਵੱਡੀ ਗੱਲ ਹੈ ਵੀ ਅਹ, ਕੋਈ ਵੀ ਵੱਡੀ ਬੁਰਾਈ ਹੋਵੇ ਨਾ, ਉਹਨੂੰ ਕੱਲੀ ਸਰਕਾਰ, ਕੱਲੀ ਪੁਲਿਸ, ਕੱਲੀ ਅਹ, ਜਿਹੜੀ ਸਰਕਾਰੀ ਮਸ਼ੀਨਰੀ ਉਹ ਉਹ ਹੱਲ ਨਹੀਂ ਕਰ ਸਕਦੀ। ਉਹਦੇ ਵਾਸਤੇ ਤੁਹਾਡੇ ਸਮਾਜ ਦੀ ਸ਼ਮੂਲੀਅਤ ਜ਼ਰੂਰੀ ਹੈ। ਔਰ ਜਿਹੜੀ ਅਹ, ਨਸ਼ਾ ਵਿਰੋਧੀ ਯਾਤਰਾ ਜਿਹੜੀ ਕੱਢ ਰਹੇ ਆ ਯੁੱਧ ਨਸ਼ਾ ਵਿਰੋਧ ਤਹਿਤ, ਇਹਦੇ ਨਾਲ ਸਾਰਾ ਸਮਾਜ ਮੋਬਿਲਾਈਜ਼ ਹੋ ਰਿਹਾ, ਸਾਰੇ ਲੋਕ। ਔਰ ਸਾਨੂੰ ਕੱਲ ਤਾਂ ਮੈਂ ਕੋਟਕਪੂਰੇ ਜਿਹੜਾ ਪ੍ਰੋਗਰਾਮ ਕਰਕੇ ਆਇਆ, ਮੈਨੂੰ ਬਾਅਦ ਚ ਲੋਕ ਮਿਲੇ, ਕਹਿੰਦੇ ਸਾਡੇ ਮਹੱਲੇ 'ਚ ਕਿਉਂ ਨਹੀਂ ਕੀਤਾ, ਸਾਡੇ ਮਹੱਲੇ 'ਚ ਵੀ ਕਰੋ, ਸਾਡੇ ਵੀ ਕਰੋ। ਸੋ ਸਾਰੇ ਲੋਕ ਨਾਲ ਆਉਣਾ ਚਾਹੁੰਦੇ ਆ ਔਰ ਕਮਿਟਮੈਂਟ ਦੇਣਾ ਚਾਹੁੰਦੇ ਆ ਕਿ ਅਸੀਂ ਤੁਹਾਡੇ ਨਾਲ ਆ ਔਰ ਅ, ਕਿਸੇ ਦੀ ਜ਼ਮਾਨਤ ਨਹੀਂ ਦੇਵਾਂਗੇ, ਨਾ ਦੇਣ ਦੇਵਾਂਗੇ। ਮਤਲਬ ਜਿਹੜੇ ਅ, ਨਸ਼ੇ ਕਰਦੇ ਉਹਨੂੰ ਸਮਝਾਵਾਂਗੇ ਔਰ ਜਿਨ੍ਹਾਂ ਨੂੰ ਲੋੜ ਹੋਊ ਉਹਨਾਂ ਨੂੰ ਅਸੀਂ ਕਹਿੰਦੇ ਦਾਖਲ ਵੀ ਕਰਾਵਾਂਗੇ। ਸੋ ਇਹ ਬਹੁਤ ਵੱਡੀ ਕਮਿਟਮੈਂਟ ਹੈ ਜਿਹੜੀ ਸਹੁੰ ਖਾ ਕੇ ਗੱਲ ਕਹਿਣੀ। ਸੋ ਪੰਜਾਬ ਦੇ ਲੋਕ ਅ, ਇਸ ਅ, ਚੀਜ਼ ਲਈ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ। ਦੇਖੋ, ਜਿਹੜੇ ਨਸ਼ੇ ਦਾ ਅ, ਅ, ਜਿਹੜੀ ਗੱਲ, ਇਹ ਇਹ ਸਾਰਿਆਂ ਨੂੰ ਪਤਾ ਹੈ, ਇਹ ਤਾਂ ਜੱਗ ਜ਼ਾਹਰ ਹੈ। ਪਾਕਿਸਤਾਨ ਵਾਲੇ ਪਾਸਿਓਂ ਡਰੋਨਾਂ ਰਾਹੀਂ ਆ ਰਿਹਾ, ਇਧਰੋਂ ਤੁਹਾਡੇ ਬੰਦਰਗਾਹਾਂ ਰਾਹੀਂ ਆ ਰਿਹਾ, ਸੀ ਰੂਟ ਰਾਹੀਂ ਆ ਰਿਹਾ। ਸੋ ਉਹਦੇ ਵਾਸਤੇ ਤਾਂ ਲੱਗੀ ਹੋਈ, ਹੁਣ ਪੰਜਾਬ ਪੁਲਿਸ ਜਾ ਕੇ ਗੁਜਰਾਤ ਤੋਂ ਫੜ ਲੈਂਦੀ ਹੈ। ਸੋ ਇਹ ਕਾਰਗੁਜ਼ਾਰੀ ਹੈ ਨਾ ਬਿਲਕੁਲ। ਦੇਖੋ ਜੀ, ਆਪਾਂ ਪੰਜਾਬੀ, ਗੁਰੂ ਸਾਹਿਬ ਸਾਹਿਬਾਨਾਂ ਨੇ ਕੁਰਬਾਨੀਆਂ ਦਿੱਤੀਆਂ ਸੀ ਸਾਡੇ ਵਾਸਤੇ, ਸਰਬੰਸ ਵਾਰਿਆ। ਸੋ ਉਹ ਰਾਜ ਕਰਨ ਵਾਸਤੇ ਵਾਰਿਆ ਤੇ ਰਾਜ ਕਰਨ ਦਾ ਤਰੀਕਾ ਯੂਪੀਐਸਸੀ ਵੀ ਆ। ਸੋ ਇਹ ਇਹਨਾਂ ਤੋਂ ਜ਼ਰੂਰ ਸੇਧ ਲੈਣੀ ਚਾਹੀਦੀ ਹੈ, ਜਿਸ ਤਰ੍ਹਾਂ ਇਹਨਾਂ ਨੇ ਮਿਹਨਤ ਕੀਤੀ ਹੈ ਔਰ ਸਿੱਧਾ ਮਤਲਬ ਕੋਈ ਕਿਤੇ ਦਿੱਲੀ ਜਾ ਕੇ ਇਹਨਾਂ ਨੇ ਥੋੜੀ ਟ੍ਰੇਨਿੰਗ ਲਈ ਹੈ ਕਿਸੇ।
ਨਾ ਸਰ, ਪਾਤੜਾਂ ਨੂੰ ਬੈਕਵਰਡ ਏਰੀਆ ਕਿਹਾ ਜਾਂਦਾ ਸੀ, ਹੁਣ ਤਾਂ ਅਸੀਂ ਸਭ ਤੋਂ ਟੌਪ
Backward ਟੌਪ ਹੈ ਜੀ, ਟੌਪ, ਬਿਲਕੁਲ ਠੀਕ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.